ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅੰਮ੍ਰਿਤ ਵੇਲੇ ਬਾਰੇ। ਅੰਮ੍ਰਿਤ ਵੇਲੇ ਦੀ ਤਾਕਤ, ਅੰਮ੍ਰਿਤ ਵੇਲੇ ਦੀ ਬਰਕਤ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਕਿੰਜ ਉੱਠਿਆ ਜਾ ਸਕਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਆਪ ਉੱਠਣਾ ਅਤੇ ਕਿਸੇ ਨੂੰ ਉਠਾਉਣਾ। ਆਪਾਂ ਤਾਂ ਇੱਕ ਕੋਸ਼ਿਸ਼ ਕਰ ਸਕਦੇ ਹਾਂ, ਉਠਾਉਣਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਆ। ਤਾਂ ਸਾਡੇ ਵੱਲੋਂ ਕੀਤੀ ਹੋਈ ਇੱਕ ਕੋਸ਼ਿਸ਼ ਹੀ ਸਾਡਾ ਭਲਾ ਕਰ ਸਕਦੀ ਆ। ਤਾਂ ਅੰਮ੍ਰਿਤ ਵੇਲੇ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਭੈਣ ਭਰਾਵਾਂ ਬਾਰੇ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ, ਪਰ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਪਾ ਰਹੇ। ਕਦੇ ਕਦਾਈ ਉੱਠ ਪੈਂਦੇ ਆ, ਪਰ ਫਿਰ ਆਲਸ ਨੀਂਦ ਘੇਰਾ ਪਾ ਲੈਂਦੀ ਆ, ਨਹੀਂ ਉੱਠਿਆ ਜਾਂਦਾ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਦੇਖੋ ਭਾਈ, ਜਦੋਂ ਆਪਾਂ ਅੰਮ੍ਰਿਤ ਵੇਲੇ ਦੀ ਮਹੱਤਤਾ, ਮਹਾਨਤਾ ਬਾਰੇ ਸੁਣਦੇ ਆ ਤਾਂ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੁੰਦਾ ਏ। ਦਿਲ ਕਰਦਾ ਵੀ ਅਸੀਂ ਵੀ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣੀਏ, ਆਪਣੇ ਗੁਰੂ ਦੀ ਕਿਰਪਾ ਹਾਸਲ ਕਰੀਏ। ਤਾਂ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਤਾਂ ਚਾਹੁੰਦੇ ਆ, ਪਰ ਉੱਠਿਆ ਨਹੀਂ ਜਾਂਦਾ, ਕਿਉਂਕਿ ਅਸੀਂ ਸਿਰਫ ਅੰਮ੍ਰਿਤ ਵੇਲੇ ਵੱਲ ਧਿਆਨ ਕਰ ਰਹੇ ਹਾਂ ਵੀ ਬਸ ਮੈਂ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠਣ ਦੇ ਲਈ ਅਲਾਰਮ ਲਗਾ ਲਿਆ, ਕਿਸੇ ਨੂੰ ਕਹਿ ਦਿੱਤਾ ਕਿ ਮੈਨੂੰ ਆਵਾਜ਼ ਮਾਰ ਕੇ ਉਠਾ ਦਿਓ ਜੇ, ਜਾਂ ਬਹੁਤ ਕੋਸ਼ਿਸ਼ਾਂ ਕਈ ਢੰਗ ਤਰੀਕੇ ਅਪਣਾਉਣੇ ਆ, ਪਰ ਇੰਨੇ ਢੰਗ ਤਰੀਕੇ ਅਪਣਾਉਣ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਦਾ ਆਲਸ ਨੀਂਦ ਖਹਿੜਾ ਨਹੀਂ ਛੱਡਦੀ। ਉਹ ਕਿਉਂ? ਕਿਉਂਕਿ ਅਸੀਂ ਰਾਤ ਦਾ ਵੇਲਾ ਨਹੀਂ ਸੰਭਾਲਿਆ। ਸਾਡੇ ਵਿੱਚੋਂ ਬਹੁਤ ਭੈਣ ਭਰਾ ਐਸੇ ਨੇ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਆ ਕਿ ਜੇ ਅਸੀਂ ਅੰਮ੍ਰਿਤ ਵੇਲੇ ਉੱਠਣਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਸਵੇਰੇ ਅੰਮ੍ਰਿਤ ਵੇਲੇ ਦਾ ਵੇਲਾ ਹੈ ਸਵੇਰੇ 3 ਤੋਂ 6 ਵਜੇ ਦਾ ਵੇਲਾ। ਤਾਂ ਜੇ ਇਹ 3 ਤੋਂ 6 ਦੇ ਵਿੱਚ ਉੱਠਣਾ ਹੈ ਨਾ, ਫਿਰ ਸਭ ਤੋਂ ਪਹਿਲਾਂ ਸਾਨੂੰ ਰਾਤ ਦਾ ਵੇਲਾ ਸੰਭਾਲਣਾ ਪੈਣਾ ਹੈ। ਸ਼ਾਮ ਨੂੰ 6 ਵਜੇ ਤੋਂ ਰਾਤ ਨੂੰ 9 ਵਜੇ ਤੱਕ ਕੋਈ ਮਨੁੱਖ ਵੀ ਇਹਨਾਂ 3 ਘੰਟਿਆਂ ਦੇ ਵਿੱਚ ਅੱਧਾ ਘੰਟਾ ਬੈਠ ਕੇ ਵੀ ਵਾਹਿਗੁਰੂ ਜੀ ਦਾ ਨਾਮ ਜਪ ਲਵੇ, ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰ ਲਵੇ, ਇਹ ਵੇਲਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਭੇਟ ਕਰ ਦਵੇ, ਤਾਂ ਉਹ ਅੰਮ੍ਰਿਤ ਵੇਲੇ ਜ਼ਰੂਰ ਉੱਠ ਪਾਉਂਦਾ ਏ। ਸ਼ਾਮ ਨੂੰ 6 ਵਜੇ ਤੋਂ ਬਾਅਦ, ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਜੀ ਦਾ ਪਾਠ ਤਾਂ ਕਰਨਾ ਹੀ ਕਰਨਾ ਏ।
ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨੀ ਆ। ਪਰ ਜੇ ਵਿੱਚ ਸਾਨੂੰ ਸਮਾਂ ਮਿਲਦਾ ਹੈ ਤਾਂ ਉਹ ਸਮਾਂ ਟੀਵੀ, ਮੋਬਾਈਲ ਦੇ ਉੱਤੇ ਨਹੀਂ ਲਗਾਉਣਾ। ਉਹ ਵੇਲੇ ਦੇ ਵਿੱਚ ਰੱਬ ਦਾ ਨਾਮ ਜਪਣਾ ਹੈ। ਕਿਸੇ ਵੀ ਤਰੀਕੇ ਦੇ ਨਾਲ ਵਾਹਿਗੁਰੂ ਜੀ ਨੂੰ ਯਾਦ ਕਰ ਲਓ। ਜੇ ਪਾਠ ਕਰਨਾ ਹੈ ਪਾਠ ਕਰ ਲਓ, ਜੇਕਰ ਸਿਮਰਨ ਕਰਨਾ ਹੈ ਸਿਮਰਨ ਕਰ ਲਓ, ਜੇ ਗੁਰੂ ਪਾਤਸ਼ਾਹਾਂ ਦੇ ਜੀਵਨ ਨੂੰ ਪੜ੍ਹਨਾ ਹੈ ਉਹ ਪੜ੍ਹ ਸਕਦੇ ਆ, ਗੁਰਬਾਣੀ ਦੇ ਅਰਥ ਸਮਝ ਸਕਦੇ ਆ। ਪਰ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਅੱਗੇ ਬੇਨਤੀਆਂ ਜ਼ਰੂਰ ਲਾਉਣੀਆਂ ਵੀ ਸਤਿਗੁਰੂ ਸੱਚੇ ਪਾਤਸ਼ਾਹ, ਮੇਰੇ ਤੋਂ ਨਹੀਂ ਉੱਠਿਆ ਜਾਣਾ, ਸਤਿਗੁਰੂ ਸੱਚੇ ਪਾਤਸ਼ਾਹ ਤੁਸੀਂ ਹੀ ਕਿਰਪਾ ਕਰਕੇ ਉਠਾਉਣਾ ਏ, ਤਾਂ ਇਹ ਕਿਰਪਾ ਮੇਰੇ ਤੇ ਜ਼ਰੂਰ ਕਰਿਓ। ਜਦੋਂ ਰਾਤ ਨੂੰ ਇੰਜ ਆਪਾਂ ਅਰਦਾਸਾਂ ਬੇਨਤੀਆਂ ਕਰਕੇ ਸੌਂਦੇ ਆ ਨਾ, ਜ਼ਰੂਰ ਉੱਠ ਪਾਉਂਦੇ ਆ। ਅਤੇ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੌਵਾਂਗੇ ਤਾਂ ਸਵੇਰੇ ਗੁਰੂ ਗੁਰੂ ਕਰਦਿਆਂ ਉੱਠਾਂਗੇ। ਬਹੁਤ ਸਾਰੇ ਭੈਣ ਭਰਾ ਕਹਿ ਦਿੰਦੇ ਆ ਨਾ ਕਿ ਸਵੇਰੇ ਉੱਠ ਤਾਂ ਪੈਂਦੇ ਆ, ਪਰ ਮਨ ਤਾਂ ਗੁਰਬਾਣੀ ਦੇ ਵਿੱਚ ਜੁੜਦਾ ਹੀ ਨਹੀਂ ਆ, ਮਨ ਇੱਧਰ ਉੱਧਰ ਤੁਰਿਆ ਫਿਰਦਾ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਦੇਖੋ, ਜਿਵੇਂ ਹੁਣ ਆਪਾਂ ਰਾਤ ਨੂੰ ਸੌਂਦੇ ਆ, ਰਾਤ ਨੂੰ ਜਿਸ ਕਮਰੇ ਦੇ ਵਿੱਚ ਸੁੱਤੇ, ਜਿਸ ਬੈੱਡ ਦੇ ਉੱਤੇ ਸੁੱਤੇ, ਸਵੇਰੇ ਆਪਾਂ ਉਸੇ ਕਮਰੇ ਉਸੇ ਬੈੱਡ ਤੋਂ ਹੀ ਉੱਠਦੇ ਆ ਨਾ। ਉਸੇ ਹੀ ਤਰ੍ਹਾਂ ਜੋ ਖਿਆਲ ਸਾਡੇ ਮਨ ਦੇ ਵਿੱਚ ਰਾਤ ਨੂੰ ਚੱਲਦੇ ਹੋਣਗੇ, ਉਹੀ ਖਿਆਲ ਸਵੇਰੇ ਸਾਡੇ ਉੱਤੇ ਪ੍ਰਭਾਵ ਪਾਉਣਗੇ। ਜੇ ਰਾਤ ਨੂੰ ਗੁਰੂ ਗੁਰੂ ਕਰਦਿਆਂ ਸੁੱਤੇ ਸੀ ਤਾਂ ਸਵੇਰੇ ਗੁਰੂ ਗੁਰੂ ਕਰਦਿਆਂ ਉੱਠਾਂਗੇ। ਪਰ ਜੇਕਰ ਰਾਤ ਨੂੰ ਕੋਈ ਟੀਵੀ ਦੇ ਉੱਤੇ ਫਿਲਮ, ਕੋਈ ਨਾਟਕ, ਕੋਈ ਐਸਾ ਮਾੜਾ ਦ੍ਰਿਸ਼ ਦੇਖਦਿਆਂ ਸੁੱਤੇ, ਜਾਂ ਕੋਈ ਚਿੰਤਾ, ਕੋਈ ਬੋਝ ਬਾਰੇ ਮਨ ਵਿੱਚ ਸੋਚਦਿਆਂ ਸੋਚਦਿਆਂ ਸੁੱਤੇ, ਤਾਂ ਫਿਰ ਮਨ ਦੇ ਵਿੱਚ ਸਵੇਰੇ ਸਵੇਰੇ ਉਹ ਚੀਜ਼ਾਂ ਚੱਲਣਗੀਆਂ। ਸੋ ਜੇ ਸਵੇਰ ਦਾ ਵੇਲਾ ਸੰਭਾਲਣਾ ਹੈ, ਸਭ ਤੋਂ ਪਹਿਲਾਂ ਰਾਤ ਦਾ ਵੇਲਾ ਸੰਭਾਲਣਾ, ਜਲਦੀ ਸੌਣਾ, ਰੱਬ ਦਾ ਨਾਮ ਜਪ ਕੇ ਸੌਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਤਰਲਾ ਕਰਕੇ ਸੌਣਾ ਵੀ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪ ਕਿਰਪਾ ਕਰਕੇ ਉਠਾ ਦਿਓ ਜੇ, ਕਿਉਂਕਿ ਮੈਂ ਤਾਂ ਆਲਸੀ ਹਾਂ, ਮੇਰੇ ਤੋਂ ਨਹੀਂ ਉੱਠਿਆ ਜਾਣਾ। ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋਗੇ ਤਾਂ ਹੀ ਮੈਂ ਉੱਠ ਪਾਵਾਂਗਾ। ਅਤੇ ਸਵੇਰੇ ਜਦੋਂ ਉੱਠਣਾ ਹੈ ਨਾ, ਉੱਠਦਿਆਂ ਸਾਰ ਵੀ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ ਕਿ ਵਾਹਿਗੁਰੂ ਜੀ, ਇਹ ਤੁਹਾਡੀ ਕਿਰਪਾ ਏ, ਤੁਹਾਡਾ ਤਰਸ ਆ ਕਿ ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾਇਆ, ਮੈਂ ਨਹੀਂ ਉੱਠ ਸਕਦਾ ਸੀ। ਕਈ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਖੁਦ ਅੰਮ੍ਰਿਤ ਵੇਲੇ ਉੱਠਦੇ ਹਾਂ, ਖਾਸ ਕਰਕੇ ਜਿਸ ਘਰ ਦੇ ਜੀਆਂ ਦੇ ਵਿੱਚੋਂ ਕੋਈ ਇੱਕ ਜਾਣਾ ਹੀ ਉੱਠਦਾ ਹੋਵੇ, ਤਾਂ ਨਾ ਕਈ ਵਾਰ ਮਨ ਦੇ ਵਿੱਚ ਇਹ ਖਿਆਲ ਆ ਜਾਂਦਾ ਵੀ ਦੇਖੋ ਮੈਂ ਤਾਂ ਉੱਠਿਆ ਹਾਂ, ਰੱਬ ਦਾ ਨਾਮ ਜਪ ਰਿਹਾ ਹਾਂ, ਪਰ ਬਾਕੀ ਸੁੱਤੇ ਨੇ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਜਾਣੇ ਅਣਜਾਣੇ ਦੇ ਵਿੱਚ ਸਾਡੇ ਮਨ ਦੇ ਵਿੱਚ ਹਉਮੈ ਹੰਕਾਰ ਆ ਜਾਂਦੀ ਆ। ਜਾਂ ਕਈ ਵਾਰ ਆਂਢੀਆਂ ਗੁਆਂਢੀਆਂ ਵੱਲ ਝਾਤ ਮਾਰਦੇ ਆ ਵੀ ਅੱਛਾ ਸਾਰੇ ਹੀ ਸੁੱਤੇ ਪਏ ਨੇ, ਮੈਂ ਹੀ ਇਕੱਲਾ ਉੱਠਿਆ ਹਾਂ, ਤਾਂ ਉੱਥੇ ਮੈਂ ਆ ਜਾਂਦੀ ਆ। ਪਰ ਮੈਂ ਨਹੀਂ ਲਿਆਉਣੀ। ਜਿਸ ਦਿਨ ਨਹੀਂ ਉੱਠੇ ਉਸ ਦਿਨ ਆਪਣੇ ਆਪ ਨੂੰ ਕਹਿਣਾ ਵੀ ਮੈਂ ਨਹੀਂ ਉੱਠਿਆ, ਮੇਰੀ ਗਲਤੀ ਆ। ਜਿਸ ਦਿਨ ਉੱਠੇ ਆ ਉਸ ਦਿਨ ਸਾਰਾ ਕ੍ਰੈਡਿਟ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੇਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ ਵੀ ਵਾਹਿਗੁਰੂ ਜੀ ਤੁਹਾਡੇ ਤਰਸ ਕਰਕੇ, ਤੁਹਾਡੀ ਕਿਰਪਾ ਕਰਕੇ ਮੈਂ ਅੰਮ੍ਰਿਤ ਵੇਲੇ ਉੱਠਿਆ ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਨਾਲ ਹੀ ਇਹ ਵੀ ਅਰਦਾਸ ਕਰਨੀ ਕਿ ਸਤਿਗੁਰ ਸੱਚੇ ਪਾਤਸ਼ਾਹ ਜਿਵੇਂ ਤੁਸੀਂ ਮੇਰੇ ਤੇ ਕਿਰਪਾ ਕੀਤੀ ਹੈ ਨਾ, ਉਵੇਂ ਹੀ ਮੇਰੇ ਪਰਿਵਾਰ ਦੇ ਜੀਆਂ ਤੇ ਕਿਰਪਾ ਕਰੋ, ਇਹਨਾਂ ਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ। ਜਾਂ ਜਿਸ ਵੀ ਭੈਣ ਭਰਾ ਦਾ ਤੁਸੀਂ ਚੰਗਾ ਕਰਨਾ ਚਾਹੁੰਦੇ ਆ, ਜਿਹਦੇ ਲਈ ਵੀ ਤੁਸੀਂ ਕੁਝ ਕਰਨਾ ਚਾਹੁੰਦੇ ਆ ਨਾ, ਸਭ ਤੋਂ ਪਹਿਲਾਂ ਉਹਦੇ ਲਈ ਇਹ ਕਰੋ ਕਿ ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੋ। ਅੰਮ੍ਰਿਤ ਵੇਲੇ ਉਠਾਓ, ਉਹਨੂੰ ਅੰਮ੍ਰਿਤ ਵੇਲੇ ਦੀ ਅਤੇ ਅੰਮ੍ਰਿਤ ਵੇਲੇ ਦੇ ਨਾਮ ਦੀ ਮਹੱਤਤਾ ਦੱਸੋ, ਕਿਉਂਕਿ ਜਦੋਂ ਕੋਈ ਵੀ ਜੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦਾ ਹੈ ਨਾ, ਉਹਦੀ ਜ਼ਿੰਦਗੀ ਦੇ ਵਿੱਚ ਇੰਨੀ ਤੇਜ਼ੀ ਦੇ ਨਾਲ ਚੰਗਾ ਬਦਲਾਵ ਆਉਂਦਾ ਕਿ ਆਪਾਂ ਸੋਚ ਵੀ ਨਹੀਂ ਸਕਦੇ। ਜਿਸ ਦਿਨ ਤੋਂ ਉੱਠਣਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਸਾਡੇ ਚੰਗੇ ਲੇਖ ਲਿਖੇ ਜਾਣੇ ਸ਼ੁਰੂ ਹੋ ਗਏ, ਮਾੜੇ ਲੇਖ ਮਾੜੇ ਕਰਮ ਮਿਟਣੇ ਸ਼ੁਰੂ ਹੋ ਜਾਣਗੇ। ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਐਸੇ ਹੁੰਦੇ ਨੇ ਜੋ ਆਪਣੀ ਕਿਸੇ ਖਾਸ ਇੱਛਾ ਨੂੰ ਮੁੱਖ ਰੱਖ ਕੇ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰਦੇ ਆ, ਜਾਂ ਕਿਸੇ ਖਾਸ ਇੱਛਾ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਦੇ ਆ। ਤਾਂ ਉਹ ਅੰਮ੍ਰਿਤ ਵੇਲੇ ਉੱਠ ਵੀ ਰਹੇ ਨੇ, ਪਾਠ ਵੀ ਕਰ ਰਹੇ ਨੇ, ਪਰ ਉਹਨਾਂ ਦਾ ਧਿਆਨ ਹੁੰਦਾ ਹੈ ਆਪਣੀ ਉਸ ਇੱਛਾ ਵੱਲ ਕਿ ਅਜੇ ਤੱਕ ਮੇਰੀ ਇਹ ਇੱਛਾ ਪੂਰੀ ਨਹੀਂ ਹੋਈ, ਮੇਰੀ ਇਹ ਅਰਦਾਸ ਪੂਰੀ ਨਹੀਂ ਹੋਈ। ਕਈ ਵਾਰ ਜਦੋਂ ਉਹ ਚੀਜ਼ ਉਹਨਾਂ ਨੂੰ ਨਾ ਮਿਲੇ ਤਾਂ ਉਹ ਨਿਰਾਸ਼ ਹੋ ਜਾਂਦੇ ਨੇ ਕਿ ਰੱਬ ਨੇ ਮੇਰੀ ਸੁਣੀ ਨਹੀਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਸ ਚੀਜ਼ ਦੇ ਲਈ ਮੈਂ ਬਾਣੀ ਪੜ੍ਹ ਰਿਹਾ ਹਾਂ, ਮੈਂ ਅੰਮ੍ਰਿਤ ਵੇਲੇ ਉੱਠ ਰਿਹਾ ਹਾਂ, ਉਹ ਚੀਜ਼ ਮਿਲਣ ਦੇ ਵਿੱਚ ਭਾਵੇਂ ਮੈਨੂੰ ਦੇਰੀ ਲੱਗੀ ਆ, ਪਰ ਅੰਮ੍ਰਿਤ ਵੇਲੇ ਨੇ ਅਤੇ ਨਾਮ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਮੇਰੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਸੁਧਾਰ ਹੋ ਗਏ ਨੇ। ਜਿਵੇਂ ਆਪਾਂ ਅੱਜ ਉੱਠਣਾ ਸ਼ੁਰੂ ਕਰ ਦਿੱਤਾ ਨਾ, ਅੱਜ ਤੋਂ 1 ਮਹੀਨੇ ਬਾਅਦ, 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਪਿੱਛੇ ਮੁੜ ਕੇ ਦੇਖਣਾ, ਆਪਣੇ ਸੁਭਾਅ, ਆਪਣੀਆਂ ਆਦਤਾਂ, ਆਪਣੇ ਵਿਚਾਰ, ਆਪਣੇ ਖਿਆਲਾਂ ਬਾਰੇ ਸੋਚਣਾ। ਖੁਦ ਤੁਸੀਂ ਮਹਿਸੂਸ ਕਰੋ ਕਿ ਮੇਰੇ ਵਿੱਚ ਕਿੰਨਾ ਬਦਲਾਵ ਆ ਗਿਆ। ਹੁਣ ਕਈ ਵਾਰ ਆਪਾਂ ਕੁਝ ਮਾੜੇ ਕੰਮ ਕਰਦੇ ਹਾਂ, ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ, ਸਾਨੂੰ ਪਤਾ ਨਹੀਂ ਲੱਗਦਾ। ਪਰ ਜਿਸ ਦਿਨ ਤੋਂ ਆਪਾਂ ਨਾਮ ਬਾਣੀ ਦੇ ਨਾਲ ਜੁੜ ਗਏ ਨਾ, ਸਾਨੂੰ ਨਾਲ ਦੀ ਨਾਲ ਪਤਾ ਲੱਗਿਆ ਕਰੇਗਾ ਵੀ ਅਸੀਂ ਇੱਥੇ ਗਲਤ ਆ, ਅਸੀਂ ਇਹ ਗਲਤੀ ਨਹੀਂ ਕਰਨੀ। ਸਾਡਾ ਮਨ ਨੇ ਉਸੇ ਵੇਲੇ ਸਾਨੂੰ ਸੁਚੇਤ ਕਰ ਦੇਣਾ ਕਿ ਤੂੰ ਇੱਥੇ ਗਲਤ ਜਾ ਰਿਹਾ। ਜਿਹੜੀਆਂ ਗੱਲਾਂ ਆਪਾਂ ਕਰ ਰਹੇ ਆ ਨਾ, ਇਹ ਖੁਦ ਕੀਤਿਆਂ ਹੀ ਮਹਿਸੂਸ ਹੋਣਗੀਆਂ। ਆਪਾਂ ਕਿਸੇ ਨੂੰ ਜਦੋਂ ਖੁਦ ਅੰਮ੍ਰਿਤ ਵੇਲੇ ਉੱਠਾਂਗੇ, ਗੁਰਬਾਣੀ ਦਾ ਪਾਠ ਕਰਾਂਗੇ, ਸਿਮਰਨ ਕਰਾਂਗੇ, ਇਹ ਸਾਰੀਆਂ ਗੱਲਾਂ ਤਾਂ ਸਾਨੂੰ ਚੰਗੀ ਤਰ੍ਹਾਂ ਸਮਝ ਦੇ ਵਿੱਚ ਆਉਣੀਆਂ ਹੈ। ਇਹਨਾਂ ਦੀ ਪਾਵਰ, ਇਹਨਾਂ ਦੀ ਤਾਕਤ ਦਾ ਤਾਂ ਸਾਨੂੰ ਪਤਾ ਲੱਗਣਾ ਹੈ ਜਦੋਂ ਅਸੀਂ ਖੁਦ ਇਹ ਚੀਜ਼ਾਂ ਅਨੁਭਵ ਕਰਾਂਗੇ। ਤਾਂ ਇਸ ਕਰਕੇ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਭਾਈ ਅੰਮ੍ਰਿਤ ਵੇਲੇ ਜ਼ਰੂਰ ਉੱਠੋ ਅਤੇ ਜਿਸ ਵੀ ਜੀਅ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਆਪਣੇ ਬੱਚੇ ਨੂੰ, ਆਪਣੇ ਭੈਣ ਭਰਾ ਨੂੰ, ਆਪਣੇ ਜੀਵਨ ਸਾਥੀ ਨੂੰ, ਤਾਂ ਉਹਦੇ ਅੱਗੇ ਬੇਨਤੀ ਕਰਿਆ ਕਰੋ ਕਿ ਅੰਮ੍ਰਿਤ ਵੇਲੇ ਉੱਠੋ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਵੀ ਉਹਦੇ ਲਈ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਕੇ ਇਸ ਨੂੰ ਵੀ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ। ਇਹੀ ਤੁਹਾਡੇ ਵੱਲੋਂ ਉਹਦੇ ਲਈ ਕੀਮਤੀ ਤੋਹਫਾ ਹੋਵੇਗਾ ਕਿ ਤੁਸੀਂ ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੇ ਲਈ ਕੋਸ਼ਿਸ਼ ਕਰ ਰਹੇ ਹੋ, guru ਅੱਗੇ ਅਰਦਾਸਾਂ ਬੇਨਤੀਆਂ ਕਰ ਰਹੇ ਹੋ। ਜੇ guru ਨੇ ਕਿਰਪਾ ਕਰ ਦਿੱਤੀ, ਤਰਸ ਕਰ ਦਿੱਤਾ, ਅੰਮ੍ਰਿਤ ਵੇਲਾ ਦੇ ਦਿੱਤਾ, ਤਾਂ ਫਿਰ ਕਿਸੇ ਤੋਂ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ। ਮੰਗਣ ਤੋਂ ਵੰਡਣ ਵਾਲੇ ਬਣ ਜਾਂਦੇ ਨੇ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ ਜੋ ਜੀ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਮੰਗਤੇ ਬਣਦੇ ਆ ਨਾ, ਉਹ ਫਿਰ ਪੂਰਾ ਦਿਨ ਬਾਦਸ਼ਾਹਾਂ ਵਾਂਗ ਜਿਉਂਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਾਤਸ਼ਾਹ ਉਹਨਾਂ ਨੂੰ ਬਾਦਸ਼ਾਹੀ ਬਖਸ਼ ਦਿੰਦੇ ਨੇ, ਮੰਗਣ ਵਾਲਿਆਂ ਤੋਂ ਵੰਡਣ ਵਾਲੇ ਬਣ ਜਾਂਦੇ ਨੇ। ਤਾਂ ਫਿਰ ਆਓ ਸਵੇਰੇ ਉੱਠ ਕੇ ਰੋਜ਼ ਹੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਮੰਗਤੇ ਬਣੀਏ, ਝੋਲੀ ਅੱਡ ਕੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਚੰਗੇ ਆ ਮਾੜੇ ਆ ਤੇਰੇ ਆ, ਤੈਨੂੰ ਹੀ ਸਾਡਾ ਫਿਕਰ ਆ। ਸਤਿਗੁਰ ਸੱਚੇ ਪਾਤਸ਼ਾਹ ਤਰਸ ਕਰੋ।